ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੂਜੀ ਵਾਰ ਕੈਬਨਿਟ ਮੀਟਿੰਗ ਸੱਦ ਲਈ ਹੈ। ਚੰਡੀਗੜ੍ਹ ਮੁੱਖ ਮੰਤਰੀ ਦੇ ਰਿਹਾਇਸ਼ ਵਿਖੇ ਅੱਜ ਸਾਰੇ ਪੰਜਾਬ ਦੇ ਵਿਧਾਇਕ ਆਮ ਆਦਮੀ ਪਾਰਟੀ ਦੇ ਅਤੇ ਮੌਜੂਦਾ ਮੰਤਰੀ ਤਲਬ ਹੋਣਗੇ ਮੁੱਖ ਮੰਤਰੀ ਦੇ ਘਰ ਚੰਡੀਗੜ੍ਹ ਵਿਖੇ, ਕਿਉਂਕਿ ਦੋ ਸਤੰਬਰ ਨੂੰ, ਦੋ ਤਰੀਕ ਨੂੰ ਜਿਹੜਾ ਹੈ ਮਾਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਉਸ ਮਾਨਸੂਨ ਜਿਹੜਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਉਸ ਤੋਂ ਪਹਿਲਾਂ ਵੱਡਾ ਧਮਾਕਾ ਕਰੇਗੀ। ਵੱਡਾ ਧਮਾਕਾ ਕਰਕੇ ਪੀਸੀਐਸ ਦੀਆਂ ਸੱਠ ਪੋਸਟਾਂ ਭਰਨ ਦੀ ਵੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਚੁੱਕ ਲਈ ਹੈ ਸੂਬੇ ਦੀ ਸਰਕਾਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹਲਕੇ ਜ਼ਿਆਦਾ ਹੋ ਗਏ ਨੇ, ਜ਼ਿਲ੍ਹੇ ਬਣ ਗਏ ਨੇ, ਤਹਿਸੀਲਾਂ ਬਣ ਗਈਆਂ ਨੇ। ਇਸ ਨੂੰ ਲੈ ਕੇ ਹੁਣ ਨਵੇਂ ਸੱਠ ਜਿਹੜੇ ਪੀਸੀ ਪੀਸੀਐਸ ਜਿਹੜੇ ਨੇ ਉਹ ਨਿਯੁਕਤ ਕੀਤੇ ਜਾਣਗੇ। ਦੂਸਰੇ ਪਾਸੇ ਜਿਹੜੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਇਸ ਦੂਜੀ ਵਾਰ ਦੀ ਕੈਬਨਿਟ ਮੀਟਿੰਗ ਦੇ ਵਿੱਚੋਂ, ਅੱਜ Panchayati ਚੋਣਾਂ ਦਾ ਹੋਵੇਗਾ ਵੱਡਾ ਐਲਾਨ, ਕਿਉਂਕਿ ਬਾਕੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਜਿੰਨੇ ਵੀ ਕਾਂਗਰਸੀ ਵਿਧਾਇਕ ਨੇ, ਜਦੋਂ ਸੈਸ਼ਨ ਸੰਸ ਜਦੋਂ ਜਾਣਗੇ, ਉਹ ਇੱਕ ਖੁਲਾਸਾ ਕਰਨਗੇ ਕਿ ਤੁਸੀਂ Panchayati ਚੋਣਾਂ ਕਿਉਂ ਨਹੀਂ ਕਰਵਾ ਰਹੇ। Panchayati ਚੋਣਾਂ ਨੂੰ ਲੈ ਕੇ ਅੱਜ ਇੱਕ ਬੜੀ ਵੱਡੀ ਅਪਡੇਟ ਆਵੇਗੀ, ਕਿਉਂਕਿ ਹਾਲੇ ਵੀ ਕੈਬਨਿਟ ਮੀਟਿੰਗ ਜਿਹੜੀ ਹੈ, ਜਿਹੜੀ ਅੱਜ ਮੁੱਖ ਮੰਤਰੀ ਨੇ ਸੱਦੀ ਹੋਈ ਹੈ ਆਪਣੇ ਰਿਹਾਇਸ਼ ਵਿਖੇ ਚੰਡੀਗੜ੍ਹ, ਉਸ ਮੀਟਿੰਗ ਲਗਾਤਾਰ ਸ਼ਾਮ ਦੇ ਚਾਰ ਪੰਜ ਵਜੇ ਤੱਕ ਚੱਲੇਗੀ ਅਤੇ ਉਸ ਤੋਂ ਬਾਅਦ ਜ਼ਿਮਨੀ ਚੋਣਾਂ ਦਾ ਐਲਾਨ ਤਾਂ ਹਾਲੇ ਜਿਹੜਾ ਹੈ ਉਹਦੇ ਹੱਥ ਵਿੱਚ ਹੈ ਕਿ ਚੋਣ ਕਮਿਸ਼ਨ ਦੇ, ਲੇਕਿਨ Panchayati ਚੋਣਾਂ ਦਾ ਐਲਾਨ ਜਿਹੜਾ ਹੈ ਉਹ ਹੱਥ ਵਿੱਚ ਹੈ ਸੂਬੇ ਦੀ ਸਰਕਾਰ, ਕਿਉਂਕਿ ਸੂਬੇ ਦੀ ਸਰਕਾਰ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ Panchayati ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਦੋਂ ਕਰਾਉਣੀਆਂ ਨੇ। ਇਸ ਤੋਂ ਪਹਿਲਾਂ ਕਿ ਵਿਰੋਧੀ ਧਿਰ ਦੇ ਨੇਤਾ ਜਾਂ ਵਿਧਾਇਕ ਮਾਨਸੂਨ ਸੈਸ਼ਨ ਦੇ ਵਿੱਚ ਘੇਰਨ ਆਮ ਆਦਮੀ ਪਾਰਟੀ ਨੂੰ, ਉਸ ਤੋਂ ਪਹਿਲਾਂ ਹੀ ਵੱਡਾ ਧਮਾਕਾ Panchayati ਚੋਣਾਂ ਲਈ ਕਰਨ ਜਾ ਰਹੀ ਹੈ ਸੂਬਾ ਸਰਕਾਰ। ਸਿਰਫ ਕੁਝ ਚੰਦ ਹੀ ਘੰਟੇ ਬਾਕੀ ਰਹਿ ਗਏ ਨੇ। ਇਹਨਾਂ ਘੰਟਿਆਂ ਦੇ ਵਿੱਚ ਸੂਬਾ ਸਰਕਾਰ Panchayati ਚੋਣਾਂ ਦੇ ਕਦੋਂ ਨਾਮਜ਼ਦਗੀ ਪੱਤਰ ਭਰਨੇ ਨੇ ਅਤੇ ਕਦੋਂ Panchayati ਚੋਣਾਂ ਦੀ VOTING ਹੋਣੀ।